2023 ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ, ਡਟੇ ਬੈਠਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਗੁਰੂ ਕਿਰਪਾ ਕਰੇ ਛੇਤੀ ਜਿਹੜੀ ਰਿਹਾਈ ਹੋਵੇ ਉਹਨਾਂ ਦੀ। ਜਿਹੜੀ ਅੱਜ ਇੱਕ ਆਪ ਜੀ ਨਾਲ ਪੰਥ ਦੇ ਨਾਲ ਵਿਚਾਰ ਕਰਨ ਲੱਗਿਆ, ਉਹ ਬਹੁਤ ਅਹਿਮ ਆ। ਦੇਖੋ, ਗੱਲ ਇਹ ਆ ਸੰਗਤ ਜੀ, ਜੇ ਕੋਈ ਪਖੰਡੀ ਹੈ ਪੰਥ ਦੇ ਵਿੱਚ ਪ੍ਰਮਾਣ ਇਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾ ਕੇ ਡਾਹ ਕੇ ਬੈਠਣਾ। 78 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦੋਂ ਸੀ, ਨਿਰੰਕਾਰੀ ਨੇ ਕੀ ਕੀਤਾ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਉਹਦੇ ਬਰਾਬਰ ਗੱਦੀ ਲਾਈ, ਸਿੰਘ ਸ਼ਹੀਦ ਕੀਤੇ। ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ। ਸਰਸੇ ਵਾਲੇ ਸੌਦਾ ਸਾਧ ਨੇ ਕੀ ਕੀਤਾ? ਗੁਰੂ ਮਹਾਰਾਜਾ ਜਿਹੜਾ ਹੈਗਾ ਰੀਸ ਕੀਤੀ, ਬਾਣਾ ਪਾਇਆ, ਉਹ ਆਪਦਾ ਸਰਬੱਤ ਦਾ ਘੋਲਿਆ ਵੀ ਪੰਜ ਪਿਆਰੇ ਬਣਾ ਲਏ ਆਪਦੇ ਨਕਲੀ। ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਸਿੱਖ ਪੰਥ ਨੇ ਕਿੰਨਾ ਵਿਰੋਧ ਕੀਤਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ, ਪੰਥ ਜਾਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਕਦੋਂ ਪੰਥ ਦੀਆਂ ਸਿਰਮੌਰ ਜਥੇਬੰਦੀਆਂ ਜਾਗਣਗੀਆਂ? ਕਦੋਂ ਉੱਠੋਗੇ ਤੁਸੀਂ? ਆ ਇੱਕ ਸਾਧ ਆ, ਦੇਖੋ, ਪੁੱਛ ਵਾਲਾ ਸਾਧ, ਉਹ ਢਿੱਡਲ ਜਾ ਆ, ਦੇਖਦੇ ਹੋ? ਸੰਗਤ ਦੇਖ ਲਵੇ, ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭੁੱਚ ਵਾਲਾ ਸਾਧ, ਉਹ ਕਾਲਾ ਜਿਹਾ ਮੈਂਸ ਵਰਗਾ ਹੈਗਾ ਸਰੀਰ ਉਹਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ। ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਤੇ ਆਪ ਕੁਰਸੀ ਲਾਹੀ ਬੈਠਾ ਉਹਦੇ ਤੇ, ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ ਮੂਹਰੇ। ਜਿਹੜੀ ਸੰਗਤ ਬੈਠੀ ਹੈ ਡੁੰਨਾ ਵਾਂਗੂ ਐ ਹੱਥ ਜੋੜੀ, ਉਹ ਰੱਬ ਬਣ ਗਿਆ। ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨੇ ਟਿੱਚ ਸਮਝ ਲਿਆ। ਕਿਉਂ ਨਹੀਂ ਤੁਸੀਂ ਬੋਲਦੇ? ਹੁਣ ਜਥੇਬੰਦੀਆਂ ਕਿੱਥੇ ਨੇ? ਹੁਣ ਪੰਥ ਕਿੱਧਰ ਚਲਿਆ ਗਿਆ? ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ, ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ, ਕੋਈ ਬੋਲੇ, ਕਿਉਂਕਿ ਉਹ ਫਿਰ ਕਹਿੰਦੇ ਨੇ ਵੀ ਨਾਨਕਸਰ ਆ, ਨਾਨਕਸਰ ਨੂੰ ਘਰ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ ਇਹੋ ਜਿਹੇ ਪਖੰਡੀ ਸਾਧਾਂ ਨੇ। ਜਿੰਨਾ ਦੋਸ਼ੀ ਸਰਸੇ ਵਾਲਾ, ਜਿੰਨਾ ਦੋਸ਼ੀ ਭਨਿਆਰੇ ਵਾਲਾ, ਜਿੰਨਾ ਦੋਸ਼ੀ ਜਿਹੜਾ ਉਹ ਸੀ, ਉਹ ਵੀ ਇਹ ਸਾਧ ਨਹੀਂ ਹੈ। ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਗਈਆਂ ਹੁਣ? ਦਮਦਮੀ ਟਕਸਾਲ ਕਿੱਥੇ ਆ? ਸੰਤ ਸਮਾਜ ਕਿੱਥੇ ਆ? ਕਿਉਂ ਨਹੀਂ ਬੋਲਦੇ? ਬਰਾਬਰ ਉਹ ਗੁਰੂ ਸਾਹਿਬ ਦੇ ਕੁਰਸੀ ਲਾਹੀ ਬੈਠਾ, ਇਹਨੂੰ ਸੋਧਾ ਨਹੀਂ ਲੱਗਣਾ ਚਾਹੀਦਾ? ਇਹ ਪੰਥ ਤੋਂ ਖਾਰਜ ਨਹੀਂ ਹੋਣਾ ਚਾਹੀਦਾ? ਉਹਦੇ ਡੇਰੇ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਿਲਾਪ ਹੋ ਰਿਹਾ। ਨਾਨਕਸਰ ਸੰਪਰਦਾ ਨੂੰ ਢਾਹ ਲਾ ਰੱਖੀ ਏ ਸਾਧ ਨੇ।
ਇਹ ਜਾਤ ਪਾਤ ਦਾ ਵੀ ਉੱਥੇ ਕਰਦਾ ਸਾਰਾ ਪਖੰਡ, ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਡਾਹ ਕੇ ਬਹਿ ਗਿਆ। ਖਾਲਸਾ ਪੰਥ ਜੀ, ਕਦੋਂ ਜਾਗੋਗੇ? ਅਸੀਂ ਕਹਿੰਦੇ ਆ ਸਾਰੀਆਂ ਪੰਥ ਸਰਮੌਰ ਇੱਕ ਹਫ਼ਤਾ, ਜੇ ਇਹਦੇ ਉੱਤੇ ਕਾਰਵਾਈ ਅਕਾਲ ਤਖਤ ਸਾਹਿਬ ਤੋਂ ਨਾ ਹੋਈ, ਜਾਂ ਨਾਨਕਸਰੀਆ ਸਾਧਾ ਤੇਰੇ ਸੰਗਲ ਅਸੀਂ ਲਾਵਾਂਗੇ। ਜੇ ਤੈਂ ਮਾਫੀ ਨਾ ਮੰਗੀ, ਜੇ ਤੂੰ ਬਿਲਕੁਲ ਮਾਫੀ ਦੇ ਹੱਕਦਾਰ ਹੈ ਨਹੀਂ ਹੈ, ਪੰਥ ਜਾਗਿਆ ਨਾ, ਅਸੀਂ ਬੰਨ੍ਹ ਕੇ ਲਿਆਵਾਂਗੇ। ਤਕੜਾ ਹੋ ਜਾ ਤੂੰ, ਹੁਣ ਇੱਕ ਹਫ਼ਤਾ ਦੇਤਾ ਤੈਨੂੰ। ਤੁਸੀਂ ਕੀ ਸਮਝ ਰੱਖਿਆ ਵੀ ਜੇ ਤੁਹਾਡੀਆਂ ਸੰਪਰਦਾਵਾਂ ਵੱਡੀਆਂ ਨੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬਹਿ ਜਾਓਗੇ? ਅਸੀਂ ਨਹੀਂ ਬਖਸ਼ਦੇ। ਸਾਰੇ ਨਿਹੰਗ ਸਿੰਘ ਜਾਗਣ, ਬੁੱਢਾ ਦਲ, ਤਰਨੇ ਦਲ, ਜੇ ਤੁਸੀਂ ਬਾਣੇ ਪਾਏ ਨੇ, ਅਸੀਂ ਜਦੀ ਕੋਈ ਹੋਰ ਪਖੰਡ ਕਰ ਲੇ, ਅਸੀਂ ਤੁਰ ਪਏ ਨੇ ਉੱਠ ਲੈ ਕੇ ਸਾਰਾ ਕੁਝ ਵੀ ਇਹਨੇ ਗੁਰੂ ਸਾਹਿਬ ਦੀ ਬੇਅਦਬੀ, ਏਦੂੰ ਵੱਡੀ ਬੇਅਦਬੀ ਹੋਰ ਕੀ ਹੋਊਗੀ? ਇੱਕ ਸੰਤ ਹੋ ਕੇ ਆਪਦੇ ਆਪ ਨੂੰ ਸੰਤ ਕਹਾਉਣਾ, ਚੋਲੇ ਪਾਉਣੇ, ਨਾਨਕ ਸੰਪਰਦਾ ਦਾ ਮੁਖੀ ਕਹਾਉਂਦਾ, ਮੈਂ ਨਹੀਂ ਉਹਨੂੰ ਸਾਧ ਮੰਨਦਾ। ਉਹ ਸਾਧ ਆ, ਸਰਕਾਰੀ ਸਾਧ, ਤੁਹਾਨੂੰ ਪੰਥ ਨੂੰ ਚੈਲੰਜ ਕਰਤਾ ਉਹਨੇ। ਬੋਲੋ ਹੁਣ, ਖੋਲੋ ਮੂੰਹ। ਅਕਾਲ ਤਖਤ ਸਾਹਿਬ ਦਾ ਜਥੇਦਾਰ ਖੋਲੇ ਮੂੰਹ। ਹੁਣ ਤਾਂ ਮਾਨਤਾ ਦੇਤੀ ਸਾਰੇ ਨਿਹੰਗ ਸਿੰਘਾਂ ਨੇ। ਕਰ ਗੱਲ। ਭੁੱਚੋ ਵਾਲਾ ਸਾਧ, ਤੈਨੂੰ ਚੈਲੰਜ ਆ, ਫੜਾਂਗੇ। ਇੱਕ ਹਫ਼ਤਾ ਦੇਤਾ, ਆਉਂਦੇ ਹਫ਼ਤੇ ਨੂੰ ਤੇਰੇ ਉੱਤੇ ਅਸੀਂ ਲੈ ਕੇ ਪਹੁੰਚਾਂਗੇ ਲਾਮ ਲਸ਼ਕਰ। ਤਕੜਾ ਹੋ ਜਾ ਤੂੰ, ਜਿਹੜਾ ਤੈਂ ਪਖੰਡ ਫੜ ਰੱਖਿਆ। ਨਾਨਕਸਰੀਏ ਜਿੰਨੇ ਵੀ ਨੇ ਉਹ ਸੁਣ ਲੈਣ ਦੇ ਤਾਂ ਇਹਨੂੰ ਆਪਦੀ ਸੰਪਰਦਾ ਵਿੱਚ ਇਹਨੂੰ ਕੱਢੋ ਬਾਹਰੇ। ਮੈਂ ਸਾਰੀ ਸੰਪਰਦਾ ਬਦਨਾਮ ਨਾ ਹੋਵੇ, ਫਿਰ ਤੁਸੀਂ ਕਹਿੰਦੇ ਸਾਡੇ ਨਾਨਕਸਰ ਤੇ ਉਹ ਤੁਹਾਡੀਆਂ ਇਹੋ ਜਿਹੀਆਂ ਕਰਤੂਤਾਂ ਕਰਕੇ ਜਿਹੜੇ ਸਾਧ ਬੜੇ ਹੋਏ ਨੇ, ਪੰਥ ਨੂੰ ਬਦਨਾਮ ਕਰਤਾ ਇਹਨਾਂ ਲੋਕਾਂ ਨੇ। ਇਹ ਵੀਡੀਓ ਘਰ ਹਰੇਕ ਮੋਬਾਈਲ ਦੇ ਉਹ ਸਾਧ ਢਿੱਡ ਦੇ ਸਾਧ ਜਿਹੜਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਰਾਬਰ ਕੁਰਸੀ ਡਾਹੀ, ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ, ਸ਼ਰੀਕ ਬਣ ਗਿਆ। ਖਾਲਸਾ ਪੰਥ ਨੂੰ ਚੈਲੰਜ ਆ ਇਹ। ਬੋਲਦੇ ਨਹੀਂ, ਸਮਝ ਨਹੀਂ ਆਉਂਦੀ ਮੈਨੂੰ। ਵੀਡੀਓ ਦੇਖੀ ਜਾਂਦੇ ਨੇ ਬਸ, ਉਦੋਂ ਬੋਲਣਗੇ ਜੇ ਕੋਈ ਹੋਰ ਆ ਕੇ ਬਾਹਰੋਂ ਸਰਸੇ, ਫੇਰ ਤਾਂ ਬੜੇ ਭਟਕਦੇ ਆ। ਨਿਰੰਕਾਰੀਏ, ਰਾਧੇ ਸੁਆਮੀਏ, ਉਹ ਤੁਹਾਡਾ ਜਿਹੜਾ ਪੰਥ ਦੇ ਹਿੱਸੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲੱਗੇ, ਬਰਾਬਰ ਕੁਰਸੀਆਂ ਡਾਹ ਕੇ ਬੈਠਣ ਲੱਗੇ। ਕਦੋਂ ਜਾਗੋਗੇ ਤੁਸੀਂ? ਜਾਗੋ। ਤੜਕੇ ਨੂੰ ਇਹ ਪੂਰੇ ਵਰਲਡ ਦੇ ਵਿੱਚ ਇਹ ਪਹੁੰਚਣੀ ਚਾਹੀਦਾ ਸਾਰੇ ਪਾਸੇ। ਪੰਥ ਜਾਗੇ, ਦਮਦਮੀ ਟਕਸਾਲ, ਨਿਹੰਗ ਸਿੰਘ ਦਲ ਪੰਥ, ਸੰਤ ਸਮਾਜ, ਹੋਰ ਬਹੁਤ ਸਾਰੇ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਪੰਜਾਂ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਬੋਲਣ ਦੇਣ ਉਹਨੂੰ, ਕਰਨ ਆਰਡਰ ਕਰਨ ਤਲਬ।
ਜੇ ਤੁਸੀਂ ਚੁੱਪ ਰਹੇ, ਇਹਨਾਂ ਸਾਧਾਂ ਨੇ ਫਿਰ ਬਹੁਤ ਕੁਝ ਕਰਨਾ। ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਵੀ ਚੱਕਣੇ ਚਾਹੀਦੇ ਨੇ। ਉਹ ਬਰਾਬਰ ਬਹਿ ਕੇ ਬੈਠੀ ਜਾਵੇ, ਉਹ ਕੋਈ ਹੱਕਦਾਰ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਉਹ ਚੋ ਜਿੱਥੇ ਉਹਨੇ ਨਾਨਕਸਰ ਆਪਣੀ ਠਾਠ ਬਣਾਈ ਹੋਈ ਆ, ਉਹਦਾ ਠਾਠ 'ਚ ਬੈਠਾ, ਠਾਠ ਦੇ ਵਿੱਚ ਹੀ ਆ ਨਾ, ਉਹਨੂੰ ਕਿਹੜਾ ਕੋਈ ਰੋਕਣ ਵਾਲਾਗਾ? ਪੰਥ ਦੇ ਵਿੱਚ ਕੋਈ ਹਿੰਮਤ ਹੈ ਹੀ ਨਹੀਂ, ਨਾ ਜਥੇਦਾਰਾਂ ਦੇ ਵਿੱਚ, ਨਾ ਨਿਹੰਗ ਸਿੰਘਾਂ ਦੇ ਵਿੱਚ, ਨਾ ਦਮਨ ਡਿਵਿਟਾ, ਨਾ ਸੰਤ ਸਮਾਜ ਦੇ ਵਿੱਚ ਕੋਈ ਬੋਲਣਾ ਨਹੀਂ। ਵੱਡੀ ਸੰਪਰਦਾ, ਵੱਡੀ ਸੰਪਰਦਾ ਹੋਊਗੀ, ਸਾਡੇ ਪੂਰੇ ਪੰਥ ਮੂਹਰੇ ਕੋਈ ਵੱਡੀ ਨਹੀਂ ਹੈਗੀ। ਉਹ ਸਾਧ ਨੂੰ ਚੈਲੇਂਜ ਆ, ਇੱਕ ਹਫ਼ਤਾ ਦੇਤਾ। ਇੰਨੀਆਂ ਬੇਨਤੀਆਂ ਪੰਥ ਨੂੰ ਕਰਨੀਆਂ ਸੀ, ਕਰਤੀਆਂ। ਹੁਣ ਬਾਕੀ ਪੰਥ ਦੀ ਮਰਜ਼ੀ ਆ ਵੀ ਬੋਲਣਾ ਜਾਂ ਘੁੰਗਣੀਆਂ ਪਾਉਣੀਆਂ ਨੇ। ਅਸੀਂ ਤਾਂ ਕਾਰਵਾਈ ਖੜਾਂਗੇ। ਅਸੀਂ ਤਾਂ ਦਲ ਪੰਥ ਅਰਬਾਂ ਖਰਬਾਂ ਚੜ ਕੇ ਜਾਊਗਾ ਤੇ ਫੜਨ ਵਾਸਤੇ ਸੰਗਲ ਮਾਰਾਂਗੇ। ਜੇ ਤੁਸੀਂ ਨਾ ਜਾਗੇ, ਇੱਕ ਹਫ਼ਤੇ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਐਕਸ਼ਨ ਨਾ ਲਿਆ, ਅਸੀਂ ਲਵਾਂਗੇ ਐਕਸ਼ਨ, ਅਸੀਂ ਜਾਵਾਂਗੇ।
ਪਿਛਲੇ ਕਈ ਦਿਨਾਂ ਤੋਂ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਹੇ ਹੋ, ਬਾਬਾ ਰਾਜਾ ਰਾਜ ਸਿੰਘ ਜੀ ਨਿਹੰਗ ਸਿੰਘ ਵੱਲੋਂ ਕੁਝ ਤਿੱਖੇ ਬੋਲ ਬੋਲੇ ਗਏ। ਕਿਹਦੇ ਪਰਸਾਏ? ਸੁਖਦੇਵ ਸਿੰਘ ਭੁੱਚੋ ਵਾਲੇ ਅਖੌਤੀ ਸਾਧ, ਮੈਂ ਸ਼ਬਦ ਵਰਤੂੰਗਾ, ਉਹ ਸਾਧ ਵਾਸਤੇ ਵਰਤੇ ਗਏ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਡਾਹ ਕੇ ਤੇ ਘੋਰ ਬੇਅਦਬੀ ਕੀਤੀ। ਤੇ ਹੈਰਾਨੀ ਹੋਈ ਹੈ, ਕੱਲ ਦਾ ਸਾਰਾ ਸੋਸ਼ਲ ਮੀਡੀਆ ਵਾਚਿਆ, ਮੈਨੂੰ ਵੀ ਸਿੰਘਾਂ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਬੋਲੋ ਇਹਦੇ ਤੇ। ਮੈਂ ਕਹਿੰਦਾ ਸੀ ਚਲੋ ਠੀਕ ਆ ਵੀ ਇਹਦਾ ਸਰੀਰ ਹੀ ਕੁਛ ਇਹੋ ਜਿਹਾ, ਕਿਉਂਕਿ ਜਿਹਦੇ ਪਰਥਾਏ ਗੁਰਬਾਣੀ ਨੇ ਲਿਖਿਆ ਹੋਵੇ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਮਹਾਰਾਜ ਕਹਿੰਦੇ ਫਿੱਟੇ ਮੂੰਹ ਉਹਦੇ ਜੀਣ ਦੇ ਜਿਹਨੇ ਖਾ ਖਾ ਕੇ ਪੇਟ ਵਧਾ ਲਿਆ। ਤੇ ਮੈਂ ਕੀ ਬੋਲਾਂ? ਪਰ ਮੈਨੂੰ ਉਦੋਂ ਹੈਰਾਨਗੀ ਹੋਈ ਕਿ ਇੱਕ ਸੀਨੀਅਰ ADGP level ਦੇ ਅਧਿਕਾਰੀ ਜਿਹੜੇ ਰਿਟਾਇਰ ਹੋ ਚੁੱਕੇ ਆ, ਉਹ ਵੀ ਬੋਲੇ, SGPC member Grewal ਉਹ ਵੀ ਬੋਲਿਆ, ਤੇ ਕੁਝ ਭੁੱਲੜ ਵੀਰ ਪੰਚਾਇਤ ਜਾਂ ਸੰਗਤ ਦੇ ਰੂਪ ਵਿੱਚ SSP ਦਫ਼ਤਰ ਦੇ ਸਾਹਮਣੇ ਆਏ ਆ। ਤਿੰਨ ਚੀਜ਼ਾਂ ਮੈਂ ਬੋਲੀਆਂ ਕਿ ਇੱਕ ADGP ਸਾਬਕਾ, ਇੱਕ SGPC member Grewal ਤੇ ਕੁਝ ਲੋਕ ਤੇ ਇੱਕ ਸਾਧ ਦਾ ਚੇਲਾ। ਇਹ ਸਾਰਿਆਂ ਦੀ ਗੱਲ ਇੱਕੋ ਹੀ ਹੈ ਕਿ ਸਾਡੇ ਬਾਬਾ ਜੀ ਨੇ ਬੜੀ ਸੇਵਾ ਕੀਤੀ, ਉਹਨੇ 52 ਸਕੂਲ ਬਣਾਏ, ਉਹਨੇ 55 ਅਕੈਡਮੀਆਂ ਬਣਾਈਆਂ, ਫਲਾਂ ਕੀਤਾ, ਫਲਾਂ ਕੀਤਾ, ਇੰਨਾ ਚਿਰ ਸੇਵਾ ਕੀਤੀ। ਭਾਈ ਕੌਣ ਕਹਿੰਦਾ ਕਿ ਤੁਸੀਂ ਗਲਤ ਕੀਤਾ, ਚੰਗਾ ਕੀਤਾ? ਪਰ ਮਸਲਾ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਸੰਗਤ ਆ ਪੇਡ ਤੇ ਤੁਹਾਡੇ ਸੇਵਾਦਾਰ, ਉਹਨਾਂ ਨੂੰ ਇਹ ਤਾਂ ਗੁੱਸਾ ਲੱਗ ਗਿਆ ਕਿ ਬਾਬਾ ਰਾਜਾ ਰਾਜ ਸਿੰਘ ਨੇ ਤਿੱਖੇ ਬੋਲ ਬੋਲਤੇ ਆ, ਇਹ ਬੋਲ ਨਹੀਂ ਠੀਕ ਹੈਗੇ। ਪਰ ਤੁਹਾਨੂੰ ਸ਼ਰਮ ਨਹੀਂ ਆਈ? ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਢਵਾ ਢਵਾ ਕੇ ਬਿਠਾਉਣੇ ਹੋ, ਉਹਦੀ ਲੱਜਾ ਨਹੀਂ ਆਈ? ਗੁਰੂ ਗ੍ਰੰਥ ਸਾਹਿਬ ਤੁਹਾਡਾ ਸਕਾ ਨਹੀਂ ਹੈ, ਤੁਹਾਡਾ ਸਕਾ ਇੱਕ ਸਾਧੜਾ ਹੈ, ਜਿਹੜਾ ਸਾਧ ਅਕਸਰ ਇਹ ਗੱਲ ਕਹਿੰਦਾ ਰਹਿੰਦਾ, ਮੈਨੂੰ ਸ਼ਰਮ ਆਉਂਦੀ ਹੈ ਵੀ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਤਾਬਿਆਂ 'ਚ ਬਹਿ ਕੇ, ਵਾਜੇ ਤੇ ਬਹਿ ਕੇ, ਹਜ਼ੂਰੀ 'ਚ ਬਹਿ ਕੇ ਇਹ ਗੱਲਾਂ ਸ਼ੋਭਦੀਆਂ ਨੇ? ਉਹ ਕਹਿੰਦਾ ਮੈਨੂੰ ਸੁਪਨਾ ਆਇਆ। ਉਹ ਡੁੱਬ ਕੇ ਮਰ ਜਾਓ ਉਹਦੀ ਸਪੋਰਟ 'ਚ ਖੜੇ ਹੋਣ ਵਾਲਿਓ, ਸ਼ਰਮ ਕਰੋ ਥੋੜੀ ਬਹੁਤ। ਅਸੀਂ ਤੁਹਾਡਾ ਸਵਾਗਤ ਕਰਦੇ ਜੇ ਤੁਸੀਂ ਵੱਡੇ ਇਕੱਠ ਦੇ ਰੂਪ ਵਿੱਚ ਇਹ ਕਹਿੰਦੇ ਕਿ ਸਾਡੇ ਬਾਬਾ ਜੀ ਡਿਸੇਬਲ ਹੈਗੇ ਆ, ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਅਸੀਂ ਉਹਨਾਂ ਦੀ ਤਰਫੋਂ ਮੁਆਫੀ ਮੰਗਦੇ ਆ ਪੰਥ ਕੋਲੋਂ, ਅੱਗੇ ਵਾਸਤੇ ਅਸੀਂ ਸਮਝ ਕੇ ਚੱਲਾਂਗੇ। ਤੇ ਤੁਸੀਂ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਕੀ ਸੰਗਤ ਨੂੰ ਡਰਾਉਣਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚੇ ਦਵਾਵਾਂਗੇ। ਇੱਕ ਨਾਂ ਹੋਰ ਨਾਲ ਲਿਖ ਲਿਓ, ਮੇਰਾ ਲਿਖ ਲਓ ਨਾਂ, ਮੈਨੂੰ ਜਾਣਦੇ ਹੋ ਨਾ, ਲਿਖ ਲਓ ਨਾਂ ਤੇ ਦਵਾ ਦਿਓ ਪਰਚਾ। ਕੀ ਪਰਚਾ ਕਰੋਗੇ? ਪਰਚਾ ਤੁਸੀਂ ਨਵਾਂ ਦਵਾ ਦਿਓਗੇ। ਤੁਹਾਡੀਆਂ ਗਿੱਦੜ ਭੰਪਕੀਆਂ ਨਾਲ ਕੋਈ ਡਰਨ ਵਾਲਾ ਨਹੀਂ ਹੈ। ਬੰਦੇ ਦੇ ਪੁੱਤ ਬਣ ਕੇ ਇਸ ਗੱਲ ਦੀ ਮਾਫੀ ਮੰਗ ਲਓ, ਚੰਗੇ ਰਹਿ ਜਾਓਗੇ। ਅਸੀਂ ਪੰਥ ਵਿੱਚ ਦੁਬਿਧਾ ਨਹੀਂ ਚਾਹੁੰਦੇ ਹੈ, ਤੇ ਨਹੀਂ ਤਾਂ ਜੋ ਰਾਜਾ ਰਾਜ ਸਿੰਘ ਨੇ ਕਿਹਾ ਐਨ ਬਿਨ ਅਸੀਂ ਉਹਨਾਂ ਸ਼ਬਦਾਂ ਦੇ ਨਾਲ ਸਹਿਮਤ ਹਾਂ। ਇਹ ਲਾਇਕ ਆ, ਇਹ ਸੌਦਾ ਸਾਧ ਦੀ ਸਿਫਤ ਕਰਦਾ ਆ ਸਾਧ, ਇਹ ਤਗਾੜਾ, ਇਹਨੇ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਨਾਨਕ ਹੱਟ ਖੋਲਣ ਦੀ ਕੋਸ਼ਿਸ਼ ਕੀਤੀ। ਇਹ ਸਾਰਾ ਇਤਿਹਾਸ ਕੈਪਚਰ ਕਰ ਰਹੇ ਨੇ, ਇਹ ਲੋਕ ਦਰਿੰਦਗੀ ਕਰ ਰਹੇ ਨੇ, ਇਹ ਲੋਕ ਮਾੜਾ ਬੋਲ ਰਹੇ ਨੇ। ਉਦਾਂ ਦੇ ਬੇਸ਼ਰਮ ਲੋਕ ਸਾਡੇ ਜਿਹੜੇ ਇਹਨਾਂ ਦੀ ਉਸਤਤ ਕਰ ਰਹੇ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦੇ ਰਹੇ ਆ। ਬਰਗਾੜੀ ਹੋਇਆ, ਬਹਿਬਲ ਹੋਇਆ, ਕੋਟਕਪੂਰਾ ਹੋਇਆ, ਇਸ ਸਾਧ ਦੀ ਜੀਭ ਦੇ ਉੱਤੇ ਛਾਲੇ ਹੋ ਗਏ, ਇਹਨੇ ਇੱਕ ਵਾਰੀ ਵੀ ਨਹੀਂ ਕਿਹਾ। ਉਲਟਾ ਇਸ ਸਾਧ ਨੇ ਕਿਸ਼ਨ ਭਗਵਾਨ ਉਹਦਾ ਸੌਰੀ ਗੁਰਜੀਤ ਸਿੰਘ ਦੇ ਘਰੇ ਜਾ ਕੇ ਪਾਠ ਪ੍ਰਕਾਸ਼ ਕਰਕੇ ਭੋਗ ਪਾ ਕੇ 2015 ਚ ਤੇ ਗੋਲਮੋਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਾਡੇ ਕੋਲੋਂ ਇਹਦੇ ਲੀੜੇ ਨਾ ਲਵਾਓ। ਅਸੀਂ ਕਿਸੇ ਕੀਮਤ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰਨਾ। ਅਸੀਂ ਰਾਜਾ ਰਾਜ ਸਿੰਘ ਨਿਹੰਗ ਸਿੰਘ ਹੁਣਾਂ ਦੇ ਨਾਲ ਆ। ਬਾਬਾ ਰਣਦੀਪ ਸਿੰਘ ਮਹਾਰਾਜ ਹੁਣਾਂ ਨੇ ਦਰਖਾਸਤ ਦਿੱਤੀ ਹੋਈ ਹੈ, ਉੱਥੋਂ ਦਾ ਪ੍ਰਸ਼ਾਸਨ ਸਮਾਂ ਰਹਿੰਦਿਆਂ ਇਸ ਲਗਾੜੇ ਸਾਧ ਦੇ ਉੱਤੇ ਕਾਰਵਾਈ ਕਰੇ। ਲਗਾੜਾ ਮੈਂ ਕਿਉਂ ਕਹਿੰਦਾ? ਕਿਉਂਕਿ ਉਹ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਐਗਜ਼ਾਮਪਲਾਂ ਦੇ ਰਿਹਾ। ਜੇ ਵੀਲ ਚੇਅਰ ਹੁੰਦੀ ਅਸੀਂ ਮੰਨ ਲੈਂਦੇ ਡਿਸੇਬਲ ਆ, ਵੀਲ ਚੇਅਰ ਆ, ਪਰ ਕੁਰਸੀਆਂ ਡਾਹ ਕੇ ਕੇਲੇ ਵੰਡਣੇ, ਇਹ ਕਿਹੜਾ ਧਰਮ ਦਾ ਪ੍ਰਚਾਰ ਆ? ਤੇ ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬ੍ਰੈਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਅਸੀਂ ਕਿਸੇ ਬੰਦੇ ਦੀ ਉਹ ਨਹੀਂ ਡਰਦੇ ਨਹੀਂ ਹੈਗੇ। ਤੇ ਮੈਂ ਇਸ ਵੀਡੀਓ ਰਾਹੀਂ, ਮੇਰੀ ਵੈਸੇ ਉਦਾਂ ਵੀ ਗੱਲ ਹੋਈ ਆ, ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ, ਰਾਜਾ ਰਾਜ ਸਿੰਘ ਹੁਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ, ਸਿੰਘ ਸਭਾਵਾਂ ਤੁਹਾਡੇ ਨਾਲ ਆ, ਫੈਸਲਾ ਲਓ, ਡਟ ਕੇ ਲਓ, ਅੜ ਕੇ ਲਓ। ਤੇ ਦੂਜੀ ਗੱਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਜਥੇਦਾਰ ਜੀ, ਸਾਡੇ ਨਾਲੋਂ ਤਾਂ ਮਹਿਲਾ ਕਮਿਸ਼ਨ ਚੰਗੀ ਆ ਜਿਹੜੀ ਸੂਮੋਟੋ ਲੈ ਲੈਂਦੀ ਆ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਡਿੱਠੀ ਹੋਵੇ ਕੁਰਸੀ ਤੇ ਤੁਹਾਡੀ ਹਜੇ ਤੱਕ ਰਸਨਾ ਤੋਂ ਕੋਈ ਬੋਲ ਨਾ ਬੋਲੇ ਜਾਣ, ਇਹ ਵੀ ਇੱਕ ਚਿੰਤਾ ਦਾ ਵਿਸ਼ਾ। SGPC ਪ੍ਰਧਾਨ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠਾ ਤੇ ਤੁਹਾਡਾ ਜਨਰਲ ਸਕੱਤਰ ਜਿਹੜਾ ਅਕਾਲੀ ਦਲ ਦਾ ਮੇਰਾ ਖਿਆਲ ਬਣਾਈ ਫਿਰਦੇ ਆ ਤੁਸੀਂ ਇਹਨੂੰ ਗਰੇਵਾਲ ਨੂੰ, ਉਹ ਉਹਦੀ ਪੁਸ਼ਤ ਪਨਾਹੀ ਕਰ ਰਿਹਾ। ਤੇ ਇੱਕ ਟਿੰਮਾ, ਉਹ ਵੀ ਟਿੰਮੇ, ਮੈਨੂੰ ਤੇਰੇ ਤੇ ਬੜੀ ਸ਼ਰਮ ਆਉਂਦੀ ਆ ਕਿ ਤੂੰ ਸਾਧ ਦੇ ਉਹ ਆਣ ਕੇ ਉੱਥੇ ਉਸਤਤ ਕਰੀ ਜਾਂਦਾ। ਉਹ ਗੁਰੂ ਦੀ ਗੱਲ ਕਰੋ। ਕੱਲ ਬੀਬੀ ਹਰਮੀਤ ਕੌਰ ਨਾਲ ਹੋਈ ਹੈ ਤੇ ਅਸੀਂ ਸਾਰੇ ਜਾਣੇ ਤੁਹਾਡੇ ਹੱਕ 'ਚ ਖੜਦੇ ਹਾਂ, ਪਰ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਖੜ ਰਹੇ। ਕੀ ਕੀ ਚਾਲ ਆ ਇਹ? ਸੋ ਇਸ ਕਰਕੇ ਭਾਈ, ਜਿਨ੍ਹਾਂ ਜਿਨ੍ਹਾਂ ਨੇ ਸਾਧ ਦੇ ਨਾਲ ਖੜਨਾ, ਖੜ ਜਾਓ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਰਹਿਤ ਮਰਿਆਦਾ ਦੇ ਨਾਲ ਖੜੇ ਹੋਵਾਂਗੇ। ਲੋੜ ਪਈ ਤੇ ਜੋ ਬਾਬਾ ਰਾਜਾ ਰਾਜ ਸਿੰਘ ਨੇ ਕਿਹਾ, ਉਹਨੂੰ ਐਨ ਬਿਨ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਉਹ ਚ ਪਰਚੇ ਹੋ ਜਾਣ, ਸਰੀਰ ਲੱਗ ਜਾਏ, ਜੋ ਹੁੰਦਾ ਹੋ ਜਾਏ। ਤੇ ਨਹੀਂ ਤਾਂ ਫਿਰ ਮੈਂ ਕਹਿੰਦਾ ਸਮਾਂ ਰਹਿੰਦਿਆਂ ਬੰਦੇ ਦੇ ਪੁੱਤ ਬਣ ਕੇ ਹੱਥ ਜੋੜ ਕੇ ਮਾਫੀ ਮੰਗੋ ਤੇ ਅੱਗੇ ਤੋਂ ਕਰ ਲਓ ਤੌਬਾ, ਫਿਰ ਪੰਥ 'ਚ ਤੁਹਾਡੀ ਵਾਪਸੀ ਹੋ ਸਕਦੀ ਆ। ਨਹੀਂ ਤੇ ਪੰਥ ਬੜਾ ਵੱਡਾ ਹੈ। ਪੰਥ ਕਿਸੇ ਇੱਕ ਬੰਦੇ ਦੇ ਚਾਰ ਆਗੂਆਂ ਦੇ ਸਿਰ ਤੇ ਨਹੀਂ ਚੱਲਦਾ। ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਲਾਇਆ ਤੇ ਪੰਥ ਦੀ ਆਪਦੀ ਰਹਿਣੀ ਆ। ਪੰਥ ਹੋਰ ਸਭ ਕੁਝ ਬਰਦਾਸ਼ਤ ਕਰ ਸਕਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ।
ਦੇਖੋ, ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਆ, ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ। ਤੇ ਸਾਰੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਇਹ। ਕਿਉਂਕਿ ਪੁੱਛੋ ਮੰਡੀ ਵਾਲੇ ਸਾਧ ਨੇ, ਸੁਖਦੇਵ ਸਿੰਘ ਨੇ ਆ 2-3 ਦਿਨ ਪਹਿਲੋਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੰਦਾ ਬੈਠਿਆ ਉਹ। ਪੰਜਾਬ ਦੀ ਛੋਟੀ ਮੋਟੀ ਗੱਲ ਨਹੀਂ। ਦੇਖੋ, ਜਦੋਂ ਕੋਈ ਹੋਰ ਧਰਮ ਵਾਲਾ ਕਰਦਾ ਹੈ ਪਖੰਡਵਾਦ, ਤੇ ਅਸੀਂ ਸਾਰੇ ਬਹੁਤ ਚੀਕਾਂ ਮਾਰ ਮਾਰ ਕੇ ਕਹਿੰਦੇ, ਉਹ ਪਖੰਡਵਾਦ ਹੋ ਗਿਆ, ਉਹ ਧਰਮ ਦਾ ਕੰਮ ਖਰਾਬ ਹੋ ਗਿਆ। ਤੇ ਜੇ ਸਾਡਾ ਹੀ ਕੋਈ ਸਾਧ ਪਖੰਡ ਕਰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿੰਦਾ ਹੈ, ਤੇ ਕੀ ਗੱਲ, ਅਸੀਂ ਕਿਉਂ ਨਹੀਂ ਬੋਲਦੇ? ਕਿ ਸਾਡੇ ਉਹ ਖਾਨਦਾਨ ਚੋਂ ਲੱਗਦਾ ਹੈ, ਗੁਰਸਿੱਖ ਹੋਣ ਕਰਕੇ ਨਹੀਂ ਅਸੀਂ ਬੋਲਦੇ? ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿਣਾ ਬਰਾਬਰ, ਇਹ ਤੋਂ ਵੱਡਾ ਕਿਹੜਾ ਪਖੰਡ ਹੋਏਗਾ? ਤੁਸੀਂ ਇਹੋ ਜਿਹੇ ਸਾਧਾਂ ਦੀ ਸਪੋਰਟ ਕਰਦੇ ਜੇ। ਸ਼ਰਮ ਆਉਣੀ ਚਾਹੀਦੀ ਉਹੋ ਜਿਹੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਾ ਕੇ ਜੁੱਤੀਆਂ ਚੱਟਦੇ, ਜਿਹੜੇ ਪੈਰਾਂ 'ਚ ਬਹਿ ਕੇ ਉਹਨਾਂ ਦੇ। ਕੀ ਇਹ ਪੰਜਾਬ, ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਰਿਹਾ? ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਸਿੰਘ ਸਾਹਿਬ ਗਿਆਨੀ ਕਰਬੀਕ ਗੜਗਾ ਸਾਹਿਬ ਨੂੰ ਜਿਹੜਾ ਵੀ ਤੁਸੀਂ ਸਿੰਘ ਸਾਹਿਬ ਜੇ, ਇਹ ਚੀਜ਼ ਤੇ ਸਟੈਂਡ ਲਓ। ਅੱਜ ਇੱਕ ਪਖੰਡੀ ਸਾਧ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਗਿਆ, ਤੇ ਕੀ ਇਹਨੂੰ ਅਸੀਂ ਕਦੋਂ ਨੱਥ ਪਾਵਾਂਗੇ? ਸਾਡੀਆਂ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨਾ, ਉਹਨਾਂ ਨੇ ਨਹੀਂ ਬੋਲਣਾ।
ਕਿਉਂਕਿ ਉਹ ਆਪ ਪਖੰਡ ਕਰਦੇ ਆ, ਉਹ ਆਪ ਅੰਮ੍ਰਿਤ ਦੇ ਦੋ ਬਾਟੇ ਕਰਦੇ। ਕਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ, ਕਈ ਸੰਤਾਂ 'ਚ ਪਖੰਡਵਾਦ ਹੁੰਦਾ ਤੇ ਉਹੀ ਸਾਧ ਉਹ ਪਖੰਡ ਕਰ ਰਿਹਾ। ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ। ਤੇ ਜੇ ਕੋਈ ਹੋਰ ਧਰਮ ਵਾਲਾ ਹੁੰਦਾ ਤਾਂ ਉਹਨੂੰ ਪੂਰੇ ਪੰਜਾਬ ਦੇ ਸਿੱਖਾਂ ਨੇ ਚੀਕਾਂ ਮਾਰਨੀਆਂ ਸੀਗੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ। ਤੇ ਅੱਜ ਜੇ ਸਾਡੇ ਪਖੰਡੀ ਸਾਧ ਨੇ ਲਾਈ ਆ, ਪਹਿਲੋਂ ਵੀ ਉਹ ਪਖੰਡ ਕਰਦਾ ਹੈ, ਜਾਤ ਦੇ ਆਧਾਰ ਤੇ ਉਹ ਡੇਰੇ 'ਚ ਰੋਟੀ ਮਿਲਦੀ ਏ ਲੰਗਰ 'ਚ, ਵੀ ਕਿਹੜੀ ਜਾਤ ਦਾ ਤੂੰ ਉਸ ਹਿਸਾਬ ਦੇ ਨਾਲ ਪ੍ਰਸ਼ਾਦਾ ਲੰਗਰ ਤੇ ਮਿਲਦਾ ਉੱਥੇ। ਤੇ ਅੱਜ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ, ਉਹਨੇ ਪ੍ਰਸ਼ਾਦ ਵੰਡ ਰਿਹਾ। ਕਿਉਂ ਪੰਜਾਬ ਦੇ ਲੋਕ ਚੁੱਪ ਆ? ਕਿਉਂ, ਕੀ ਗੱਲ? ਸੰਪਰਦਾਵਾਂ ਉਂਝ ਬੜੀਆਂ ਚੀਕਾਂ ਮਾਰਦੀਆਂ ਸੀ ਹਰ ਵੇਲੇ ਹਰ ਮਸਲੇ ਦੇ ਉੱਤੇ। ਕਿੰਨੇ ਸਾਡੇ ਪੰਜਾਬ ਦੇ ਵਿੱਚ ਇੱਕ ਜਥੇਬੰਦੀ ਆ ਜਿਹੜੇ ਕਿ ਹਰ ਲਹਿਰ ਤੇ ਆਪਾਂ ਬੋਲਦੇ ਆ ਵੀ ਫਲਾਨਾ ਬਾਬਾ ਪਖੰਡ ਕਰ ਰਿਹਾ, ਫਲਾਨਾ ਸਾਧ ਪਖੰਡ ਕਰ ਰਿਹਾ। ਕੀ ਅੱਜ ਪੰਜਾਬ ਦਾ ਕੋਈ ਮਾਹੌਲ ਏ? ਇੱਕ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ। ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਸਟੈਂਡ ਲਵੇ ਤੇ ਜਿੰਨੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਇੱਕ ਦੂਜੇ ਦਾ ਵਿਰੋਧ ਕਰ ਰਹੀਆਂ, ਆਪਾਂ ਪਖੰਡਵਾਦ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਸਾਧ ਦਾ ਪਖੰਡੀ ਦਾ ਵਿਰੋਧ ਕਰਨਾ। ਬਾਦਲ ਪਰਿਵਾਰ ਦਾ ਪਾਲਿਆ ਹੋਇਆ ਸਾਧ ਆ ਪਖੰਡੀ ਉਹ, ਤੇ ਹੁਣ ਵੀ ਉਹਨੂੰ ਜੈਡ ਸਿਕਿਉਰਿਟੀਆਂ ਦਿੱਤੀਆਂ ਹੋਈਆਂ ਇਹਨਾਂ ਨੇ, ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ, ਪ੍ਰਸ਼ਾਦ ਵੰਡ ਰਿਹਾ। ਤੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਸਾਡੇ ਲਈ ਕਿਹੜਾ ਹੋ ਗਿਆ? ਅੱਜ ਪੰਜਾਬ ਵਾਲਿਓ ਜਾਗ ਜੋ, ਇਹਨਾਂ ਲੋਕਾਂ ਨੇ ਜੁੱਤੀਆਂ ਚੱਟਣੋਂ ਨਹੀਂ ਹਟਣਾ ਉਹਦੇ ਸਰਾਣੇ ਬਹਿ ਕੇ। ਹਜ਼ਾਰਾਂ ਸਿੱਖ ਅੰਮ੍ਰਿਤਧਾਰੀ ਉਹਦੇ ਪੈਰਾਂ 'ਚ ਜਾ ਕੇ ਸਿਰ ਰੱਖਦੇ ਆ, ਤੇ ਉਹ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਅੱਜ। ਜੇ ਉਹਦੀ ਕੋਈ ਲੱਤਾਂ ਨੂੰ ਕੋਈ ਬਿਮਾਰੀ ਆ ਤਾਂ ਥੱਲੇ ਬਹਿ ਕੇ ਵੀ ਪ੍ਰਚਾਰ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ। ਤੇ ਜ਼ਰੂਰ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਾ ਲੱਗੀ, ਨਾ ਅਸੀਂ ਲੱਗਣ ਦੇਣੀ ਆ। ਕਈਆਂ ਨੂੰ ਬੜੀਆਂ ਮਿਰਚਾਂ ਲੱਗਣੀਆਂ ਚੀਜ਼ ਤੇ। ਸਾਰੇ ਪੰਜਾਬ ਵਾਲਿਓ ਇਕੱਠੇ ਹੋ ਜਾਓ, ਜਿੱਥੇ ਕੋਈ ਜਾਤ ਪਾਤ ਕਰਦਾ ਕਿਸੇ ਪਖੰਡਵਾਦ ਤੇ, ਉਹਨਾਂ ਤੇ ਵੀ ਆਪਾਂ ਜੁੱਤੀ ਪਰੇਡ ਕਰਨੀ, ਸਾਰੇ ਧਿਆਨ ਸੁਣ ਲਓ। ਤੇ ਜਿਹੜੇ ਇਹੋ ਜਿਹੇ ਸਾਧ ਪਖੰਡ ਕਰਦੇ ਆ ਉਹਨਾਂ ਦੇ ਆਪਾਂ ਨੱਥ ਪਾਉਣੀ ਨੱਕ 'ਚ। ਸਾਡੇ ਬਾਬਿਆਂ 'ਚ ਵੀ ਬੜਾ ਪਖੰਡ ਆ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ 'ਚ ਬੜਾ ਪਖੰਡ ਜਾਤ ਪਾਤ ਤੇ, ਉਹਨਾਂ ਦੇ ਵੀ ਆਪਾਂ ਨੱਕ 'ਚ ਨੱਥ ਪਾਉਣੀ ਹੈ ਤੇ ਇਹੋ ਜਿਹੇ ਸਾਧਾਂ ਦੇ ਵੀ ਪਾਉਣੀ ਆ। ਕਈਆਂ ਨੂੰ ਬੜੀਆਂ ਮਿਰਚਾਂ ਲੱਗਣੀਆਂ, ਜਿਹਨੂੰ ਲੱਗਦੇ ਆ ਲੱਗਣ। ਜਦੋਂ ਸਾਹਮਣਾ ਸਾਹਮਣਾ ਹੁੰਦਾ ਨਾ ਕਿਸੇ ਦੇ ਨਾਲ, ਫਿਰ ਪਤਾ ਲੱਗਦਾ ਵੀ ਬੰਦਾ ਕਿੱਥੇ ਖੜਦਾ। ਕਮੈਂਟ ਕਰਕੇ ਤੁਸੀਂ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੇ। ਬੜੇ ਕਮੈਂਟ ਕਰੋਗੇ ਤੁਸੀਂ, ਕਰਿਓ ਸਵਾਲ ਤਾਂ ਇੱਥੇ ਆਇਓ, ਬੰਦੀ ਸਿੰਘਾਂ ਵਾਲੇ ਮੋਰਚੇ ਤੇ ਬੈਠੇ ਆ। ਜੇ ਹੋਰ ਕਿਸੇ ਨੂੰ ਜ਼ਿਆਦਾ ਸਵਾਲ ਹੈ ਸਾਨੂੰ ਐਡਰੈਸ ਦੇ ਦਿਓ, ਅਸੀਂ ਘਰ ਆ ਜਾਂਗੇ, ਪਰ ਗਲਤ ਕਮੈਂਟ ਨਾ ਕਰ ਲਿਓ ਫੇਕ ਆਈਡੀ ਤੇ। ਸਾਰੇ ਇਕੱਠੇ ਹੋ ਕੇ ਆਪਾਂ ਸਾਧ ਨੂੰ ਨੱਥ ਪਾਉਣੀ, ਨੂੰ ਪਖੰਡਵਾਦ ਨੂੰ ਨੱਥ ਪਾਉਣੀ ਆ। ਸਾਰੇ ਤਕੜੇ ਹੋਈਏ। ਸਾਡਾ ਛੋਟਾ ਵੀਰ ਭਾਨਾ ਸਿੱਧੂ ਵੀ ਕਰ ਰਿਹਾ ਚੀਜ਼ ਤੇ ਮਸਲੇ ਤੇ ਵੀ ਪਖੰਡਵਾਦ ਤੇ ਨੱਥ ਪਾਉਣੀ ਹੈ। ਭਾਨੇ ਨੂੰ ਵੀ ਕਹਿ ਰਹੇ ਇਸ ਚੀਜ਼ ਤੇ ਵੀਡੀਓ ਬੋਲ ਕੇ ਪਾਇਆ ਪਖੰਡ ਦਾ ਸਾਧ ਤੇ।
ਇਹ ਪਖੰਡ ਵੀ ਕਰਦਾ, ਜਾਤ ਪਾਤ ਵੀ ਕਰਦਾ ਗੁਰੂ ਦੇ ਵਿੱਚ। ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠਾ ਹੈ। ਸਾਰੇ ਪੰਜਾਬ ਨੇ ਇਕੱਠੇ ਹੋਣਾ ਹੈ ਤੇ ਜੇ ਅਕਾਲ ਤਖਤ ਸਾਹਿਬ ਨੇ ਨਾ ਕਾਰਵਾਈ ਕੀਤੀ ਤੇ ਸਾਰੇ ਆਪਾਂ ਇਕੱਠੇ ਨਾ ਹੋਏ ਤੇ ਆਪਾਂ ਇਹ ਸਾਧ ਨੂੰ ਆਪਾਂ ਨੱਥ ਪਾਉਣੀ ਨੂੰ ਦੱਸਣਾ ਹੈ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਕਿਉਂ ਲਾਈ। ਜੇ ਸਰਸੇ ਵਾਲਾ ਪਖੰਡ ਕਰਦਾ ਸੀ, ਸਾਰੇ ਆਪਾਂ ਇਕੱਠੇ ਰੌਲਾ ਪਾਇਆ, ਇਹ ਸਾਧ ਦੇ ਖਿਲਾਫ ਕਿਉਂ ਨਹੀਂ ਆਪਾਂ ਬੋਲਦੇ? ਕੀ ਗੱਲ, ਸਾਡਾ ਉਹ ਚਾਚਾ ਤਾਇਆ ਲੱਗਦਾ ਕਿ ਸਾਡੇ ਖਾਨਦਾਨ ਚੋਂ ਲੱਗਦਾ? ਤੇ ਸਾਰੇ ਇਕੱਠੇ ਹੋ ਕੇ ਸਾਧ ਦਾ ਵਿਰੋਧ ਕਰਨਾ ਹੈ। ਕੋਈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਨਹੀਂ ਬਹਿਣ ਦੇਣਾ। ਅਕਾਲ ਤਖਤ ਸਾਹਿਬ ਵੀ ਸਟੈਂਡ ਲਏ, ਇਸ ਕਰਕੇ ਤਕੜੇ ਹੋ ਕੇ ਇਹੋ ਜਿਹੇ ਪਖੰਡੀ ਸਾਧਾਂ ਦਾ ਵਿਰੋਧ ਕਰਨਾ ਹੈ। ਕੋਈ ਪਖੰਡ ਕਰੇ, ਖਾਲਸਾ ਪੰਥ ਤਿਆਰ ਬਰ